ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵਹੁ, ਬਿਖਮ ਨਦੀ ਜਾਇ ਤਰਣੀ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਨਾਮ ਮਨ ਪਰਗਾਸ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਨਾਮ ਪ੍ਰਭੂ ਕਾ ਲਾਗਾ ਮੀਠਾ। ਵਾਲੀ ਦੋ ਆਲਮ, ਜਗ ਦੀ ਜੋਤ, ਨਿਰੰਕਾਰੀ ਜੋਤ, ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਤਿਸ ਜੇਵਡ ਅਵਰ ਨ ਕੋਏ। ਦੀਨਾ ਬੰਧੂ ਭਗਤ ਵਛਲ ਕਰੁਣਾ ਨਿਧਾਨ ਪਤਿਤ ਪਾਵਨ, ਜੁਗੋ ਜੁਗ ਅਟਲ ਛਤਰ ਚਵਰ ਤਖਤ ਦੇ ਮਾਲਕ, ਕਮਾਲੇ ਕਰਾਮਾਤ ਕਾਇਮ ਕਰੀਮ ਸਤਿਗੁਰੂ ਜੀ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿੰਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਅਤੇ ਧੰਨ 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 ਬਾਬਾ ਤੇਜਾ ਸਿੰਘ ਜੀ ਮਹਾਂਪੁਰਖਾਂ ਦੀ ਮਿੱਠੀ ਯਾਦ ਵਿੱਚ ਉਹਨਾਂ ਦੇ ਪਾਵਨ ਪਵਿੱਤਰ ਅਸਥਾਨ ਤੇ ਜੁੜ ਬੈਠੇ ਸਭ ਮਾਈ ਭਾਈ, ਨਾਨਕ ਨਾਮ ਲੇਵਾ ਗੁਰੂ ਕੀ ਪਿਆਰੀ ਸੰਗਤ ਜੀਓ।
ਆਓ ਸਭ ਤੋਂ ਪਹਿਲਾਂ ਮੇਰੀ ਤੇ ਆਪਣੀ ਹਾਜ਼ਰੀ ਗੁਰੂ ਚਰਨਾਂ ਵਿੱਚ ਲਵਾਉਣ ਵਾਸਤੇ ਬਾਜਾਂ ਵਾਲੇ, ਤਾਜਾਂ ਵਾਲੇ, ਨੀਲੇ ਦੇ ਸ਼ਾਹ ਅਸਵਾਰ ਸਤਿਗੁਰੂ ਬਾਦਸ਼ਾਹ ਦਰਵੇਸ਼ ਸ਼ਾਹੀ ਸ਼ਹਿਨਸ਼ਾਹ ਕਲਗੀਧਰ ਦਸ਼ਮੇਸ਼ ਪਿਤਾ ਜੀ ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਤਿਨਾਂ ਦੀ ਬਖਸ਼ਿਸ਼ ਕੀਤੀ ਹੋਈ ਮਿੱਠੀ ਪਿਆਰੀ ਅਸੀਸ ਅਤੇ ਬਖਸ਼ੀਸ ਗੁਰ ਫਤਿਹ ਪ੍ਰਵਾਨ ਕਰੋ ਜੀ। ਸਾਰੇ ਮਾਈ ਭਾਈ ਦੋਨੇ ਹੱਥ ਜੋੜ ਸੀਸ ਝੁਕਾ ਕੇ ਗੁਰੂ ਚਰਨਾਂ ਵਿੱਚ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਕਿਰਪਾਲੂ ਦਾਤਾ ਜੀ ਨੇ ਕਿਰਪਾ ਕੀਤੀ ਹੈ, ਜਿੱਥੇ ਕੁਝ ਸਮੇਂ ਤੋਂ ਗੁਰੂ ਕੀ ਬਾਣੀ ਦੇ ਜਾਪ ਆਪ ਜੀ ਨੇ ਸਰਵਣ ਕੀਤੇ ਨੇ, ਉੱਥੇ ਭੋਗ ਉਪਰੰਤ ਆਪ ਜੀ ਨੇ ਰੱਬੀ ਬਾਣੀ ਦਾ ਕੀਰਤਨ ਸਰਵਣ ਕੀਤਾ ਹੈ। ਆਓ ਜਿੰਨਾ ਕੋ ਸਮਾਂ ਪ੍ਰਾਪਤ ਹੋਇਆ ਹੈ ਉਸ ਸਮੇਂ ਦੇ ਅੰਦਰ ਰਹਿ ਕੇ ਆਪ ਜੀ ਦੇ ਨਾਲ ਕੁਝ ਵਿਚਾਰਾਂ ਦੀ ਸਾਂਝ ਪਾ ਖਿਮਾ ਦੇ ਜਾਚਕ ਹੋ ਜਾਣਾ। ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਸੁਰਤੀਆਂ ਬਿਰਤੀਆਂ ਇਕਾਗਰ ਕਰਦੇ ਹੋਏ ਸਾਰੇ ਮਾਈ ਤਰ ਇਹ ਬਚਨ ਨੇ ਕਿ ਇਸ ਮ੍ਰਿਤ ਮੰਡਲ ਦੇ ਅੰਦਰ ਮਨੁੱਖ ਆਇਆ ਤਾਂ ਜੇ ਗਵਾਂਢੀ ਦੇ ਮਹੱਲ ਪਏ ਨੇ ਨਾ, ਤੇ ਚੇਤਾ ਰੱਖੀ ਨੀਅਤ ਰਾਸ ਹੈ, ਤੇ ਖਿਆਲ ਕਰੀ ਕੱਖਾਂ ਦੀ ਕੁੱਲੀ ਵਿੱਚ ਵੀ ਉਹ ਆਨੰਦ ਆਏਗਾ ਜਿਹੜਾ ਕਦੀ ਮਹਿਲਾਂ ਵਿੱਚ ਨਹੀਂ। ਪਰਵਾਹ ਨਹੀਂ, ਮੈਂ ਤੇ ਲੱਖਪਤੀਆਂ ਦੀ ਕੁੜੀਆਂ ਤੇ ਨੌ ਵੀ ਲੱਖਪਤੀਆਂ ਦੀ ਬਣ ਗਈ। ਹੁਣ ਖਿਆਲ ਕਰਿਓ, ਜਿਹੜਾ ਬੰਦਾ ਮਾਇਆ ਵਿੱਚ ਗਰਸਿਆ, ਮਾਇਆ ਦੇ ਚਾਰ ਛਿੱਲੜ ਨੇ ਨਾ, ਕਈ ਵਾਰਾਂ ਸੜਕ ਤੇ ਤੁਰਿਆ ਜਾਂਦਾ ਵੀ ਉਹ ਰਸਤਾ ਨਹੀਂ ਕਿਸੇ ਨੂੰ ਦਿੰਦਾ, ਆਕੜ ਕੇ ਸੜਕ ਦੇ ਵਿਚਕਾਏ ਤੁਰਦਾ, ਮੇਰੇ ਕੋਲ ਚਾਰ ਟਕੇ ਨੇ, ਮੈਂ ਕਿਸੇ ਨੂੰ ਕੀ ਜਾਣਦਾ। ਪਰ ਇੱਕ ਗੱਲ ਦਾ ਚੇਤਾ ਰੱਖਿਓ, ਇਹ ਮਾਇਆ ਦਾ ਅਹੰਕਾਰ ਹਉਮੈ ਗੁਰੂ ਨਾਨਕ ਦੇ ਦਰ ਤੇ ਪ੍ਰਵਾਨ ਨਹੀਂ। ਹਉਮੈ ਨਾਮੇ ਨਾਲ ਵਿਰੋਧ ਹੈ, ਦੋਏ ਨਾ ਟਿਕੇ ਇੱਕ ਥਾਏ। ਹਉਮੈ ਔਰ ਨਾਮ ਦਾ ਆਪਸੀ ਵਿਰੋਧ ਹੈ, ਦੋਵੇਂ ਇੱਕ ਥਾਂ ਤੇ ਟਿਕਦੇ ਨਹੀਂ। ਸਿੱਖਾ ਚੇਤਾ ਕਰੀ, ਹਰ ਜੀਉ ਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੇ। ਕਹਿਣ ਲੱਗੇ ਇਹ ਗੁਰੂ ਕਿਆ ਸਿੱਖਾ ਕਦੀ ਗੁਰੂ ਨਾਨਕ ਦੇ ਦਰ ਤੇ ਹੰਕਾਰ ਨਹੀਂ ਪਾਉਂਦਾ। ਆਪਣੇ ਮਨ ਅੰਦਰ ਨਿਮਰਤਾ ਰੱਖੀ, ਪਿਆਰ ਰੱਖੀ।
ਗੁਰਮਤਿ ਸਿਧਾਂਤਾਂ ਨੂੰ ਅਪਣਾ ਕੇ ਰੱਖੀਂ। ਜਿੰਨਾ ਚਿਰ ਤੇਰੇ ਅੰਦਰ ਮਾਣ ਹੁੰਦੇ ਹੋਏ ਨਿਮਾਣਾ, ਨਿਤਾਣ ਹੁੰਦੇ ਹੋਏ ਤਾਣਾ ਦਾ ਸਿਧਾਂਤ ਹੈ, ਓਨਾ ਚਿਰ ਤੇਰੀ ਵਾਹ ਵੱਲ ਕੋਈ ਨਹੀਂ ਵੇਖੇਗਾ। ਜਿਸ ਦਿਨ ਤੇਰੇ ਉੱਤੇ ਚਾਰ ਛਿੱਲੜਾਂ ਦਾ ਅਹੰਕਾਰ ਆਇਆ ਨਾ, ਜਿਸ ਦਿਨ ਹਉਮੈ ਕਰਕੇ ਤੂੰ ਦੁਨੀਆ ਦੇ ਲੋਕਾਂ ਨੂੰ ਠੁਕਰਾਣਾ ਸ਼ੁਰੂ ਕਰ ਦਿੱਤਾ, ਹਜ਼ੂਰ ਕਹਿੰਦੇ ਇਹਦੋਂ ਵੱਧ ਤੇਰੇ ਮੰਦੇ ਕਰਮ ਕੋਈ ਹੋਰ ਨਹੀਂ ਹਨ। ਅਗਲੀ ਬੇਨਤੀ ਨੂੰ ਸਮਝਿਓ। ਲੱਖਪਤੀਆਂ ਦੀ ਨੂੰਹ ਹੰਕਾਰ ਦੇ ਅੰਦਰ ਘਰ ਵਿੱਚ ਤੁਰੀ ਫਿਰਦੀ ਹੈ, ਕਿਸੇ ਨੂੰ ਪੱਲੇ ਨਹੀਂ ਬੰਨ੍ਹਦੀ। ਆਖਰਕਾਰ ਸਾਲ ਦੇ ਬਾਅਦ ਇਹਦੇ ਘਰ ਇੱਕ ਪੁੱਤਰੀ ਨੇ ਜਨਮ ਲਿਆ। ਹੰਕਾਰ ਦੇ ਵਿੱਚ ਇਹ ਦਾਈ ਕੋਲ ਇੱਕ ਗੱਲ ਕਹਿੰਦੀ, ਕਹਿਣ ਲੱਗੀ, ਭੈਣੇ ਮੈਂ ਲੱਖਪਤੀਆਂ ਦੀ ਕੁੜੀ, ਲੱਖਪਤੀਆਂ ਦੀ ਨੂੰਹ, ਮੇਰੇ ਘਰ ਪੁੱਤਰ ਪੈਦਾ ਨਹੀਂ ਹੋਇਆ ਤੇ ਇਹ ਧੀ ਜੰਮ ਪਈ ਮੇਰੇ ਘਰ, ਮੈਂ ਇਹਨੂੰ ਆਪਣੇ ਕੋਲ ਨਹੀਂ ਰੱਖਾਂਗੀ। ਉਹ ਦਾਈ ਕਹਿੰਦੀ, ਕਿਉਂ, ਹੋਇਆ ਕੀ ਹੈ?
Here's a look at my week on Facebook Gaming. Monday morning, I play puzzle games. On Tuesday, I choose racing games. Friday evening, I use groups to see what my friends want to play. Play the games you want and share with friends on Facebook Gaming.
ਹੋਇਆ ਕੀ ਹੈ? ਕਹਿਣ ਲੱਗੀ, ਲੋਕ ਮੈਨੂੰ ਕੀ ਕਹਿਣਗੇ, ਲੱਖਪਤੀਆਂ ਦੀ ਨੂੰਹ ਹੋ ਕੇ ਤੇ ਇਹਨੇ ਕੁੜੀ ਜੰਮ ਦਿੱਤੀ, ਇਹਨੇ ਕੁੜੀ ਨੂੰ ਪੈਦਾ ਕੀਤਾ, ਇਹਨੇ ਬੇਟੀ ਨੂੰ ਪੈਦਾ ਕੀਤਾ, ਇਹ ਹੋ ਹੀ ਨਹੀਂ ਸਕਦਾ। ਕੁੜੀ ਨੂੰ ਇਹਦੇ ਨਾਲ ਲੰਮੇ ਪਾਇਆ ਗਿਆ। ਦਾਈ ਬਾਹਰ ਗਈ, ਕਹਿਣ ਲੱਗੇ ਸਮਾਂ ਵਿਚਾਰ ਕੇ ਇਸ ਨੇ ਉਸ ਬੱਚੀ ਦੇ ਗਲਾ ਵਿੱਚ ਗੂਠ ਦੇ ਕੇ ਬੱਚੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬੱਚੀ ਮਰ ਗਈ। ਘਰਦਿਆਂ ਨੂੰ ਆਨਾ ਬਹਾਨਾ ਲਾਇਆ। ਇੱਕ ਬੇਨਤੀ ਹੋਰ ਸਮਝਿਓ, ਕਿਸੇ ਅਮੀਰ ਦਾ ਕੁੱਤਾ ਮਰ ਜੇ ਨਾ, ਲੋਕ ਉਹਦੇ ਕੁੱਤੇ ਦਾ ਵੀ ਹਿਰਖ ਕਰਨ ਚਲੇ ਜਾਂਦੇ ਨੇ ਤੇ ਪਰਦੇ ਢੱਕ ਲੈਂਦੇ ਨੇ। ਕਿਸੇ ਗਰੀਬ ਦੀ ਬੇਟੀ ਮਰ ਜਾਏ, ਖਿਆਲ ਕਰਿਓ ਉਹਦੇ ਪਰਦੇ ਤਾਂ ਕੀ ਕੱਜਣੇ ਨੇ, ਉਹਦੇ ਪਰਦੇ ਸੰਸਾਰ ਦੇ ਉੱਤੇ ਉਘਾੜ ਕੇ ਰੱਖ ਦਿੰਦੇ ਨੇ। ਹੁਣ ਕੁੜੀ ਬੱਚੀ ਮਰ ਗਈ, ਸਾਰੇ ਪਿੰਡ ਨੇ ਪਰਦੇ ਪਾਏ, ਕਿਉਂਕਿ ਅਮੀਰ ਲੋਕ ਨੇ, ਅਮੀਰ ਦੀ ਕੋਈ ਆਵਾਜ਼ ਨਹੀਂ ਚੁੱਕਦਾ ਜੋ ਮਾੜੀ ਹੈ। ਤੇ ਖਿਆਲ ਕਰਿਓ ਉਹ ਸਮਾਂ ਬਤੀਤ ਹੋਇਆ, ਸਮਾਂ ਟਲਿਆ, ਇੱਕ ਸਾਲ ਦੇ ਬਾਅਦ ਦੁਬਾਰਾ ਫਿਰ ਬੱਚੀ ਨੇ ਜਨਮ ਲਿਆ। ਇਹ ਹੰਕਾਰ ਵਸ ਹੋਈ ਇਹ ਬੀਬੀ, ਖਿਆਲ ਕਰਿਓ ਇਹਨੇ ਉਸ ਕੁੜੀ ਨੂੰ ਵੀ ਉਹਦੇ ਗਲਾ ਗਲ ਘੁੱਟ ਕੇ ਉਹਨੂੰ ਵੀ ਮਾਰ ਦਿੱਤਾ। ਦੋਵੇਂ ਕੁੜੀਆਂ ਪੈਦਾ ਹੋਈਆਂ, ਦੋਵੇਂ ਮਰ ਗਈਆਂ।
ਆਖਰਕਾਰ ਸਮਾਂ ਬਤੀਤ ਹੁੰਦਿਆਂ ਕੁਝ ਸਮਾਂ ਲੱਗਾ। ਕੁਝ ਸਮੇਂ ਤੋਂ ਬਾਅਦ ਸੱਸ ਮਰ ਗਈ, ਸਹੁਰਾ ਮਰ ਗਿਆ, ਇੱਥੇ ਤੱਕ ਸਮੇਂ ਮੁਤਾਬਕ ਉਹਦਾ ਪਤੀ ਵੀ ਦੁਨੀਆ ਤੋਂ ਚਲਾ ਗਿਆ। ਜਿਹੜੀ ਪ੍ਰਾਪਰਟੀ ਸੀ, ਜਿਹੜੇ ਮਹਿਲ ਤੇ ਮਾੜੀਆਂ ਸਨ, ਉਹ ਸ਼ਰੀਕੇ ਵਾਲਿਆਂ ਨੇ ਕਬਜ਼ਾ ਕਰ ਲਿਆ, ਜ਼ਮੀਨ ਤੇ ਕਬਜ਼ਾ ਕੀਤਾ, ਇਹਨੂੰ ਘਰੋਂ ਕੱਢ ਦਿੱਤਾ। ਅੱਜ ਉਹੀ ਮਾਈ, ਉਹੀ ਭੈਣ, ਉਹੀ ਬੀਬੀ ਜਿਹੜੀ ਕਦੀ ਹੰਕਾਰ ਵਿੱਚ ਸੀ ਕਿ ਮੈਂ ਲੱਖਪਤੀਆਂ ਦੀ ਕੁੜੀ ਤੇ ਲੱਖਪਤੀਆਂ ਦੀ ਨੂੰਹ, ਮੇਰੇ ਘਰ ਕੁੜੀ ਕਿਉਂ ਜੰਮ ਪਈ, ਅੱਜ ਉਹੀ ਦਰ ਦਰ ਤੇ ਠੋਕਰਾਂ ਖਾਣ ਲੱਗੀ। ਇਹ ਔਗਣ ਜਿਹੜੇ ਨੇ ਨਾ, ਬੰਦਾ ਕਰਦਾ ਤਾਂ ਹੈ। ਭਾਈ ਗੁਰਦਾਸ ਕਹਿੰਦੇ ਨੇ, ਐ ਕਰ ਕਰੇ ਸੋ ਐ ਕਰ ਪਾਏ, ਕੋਈ ਨਾ ਪਕੜੀਐ ਕਿਸੇ ਥਾਂ। ਬੰਦਿਆ, ਜਿਹਦੇ ਹੱਥ ਨਾਲ ਔਗਣ ਕਰੇਗਾ ਨਾ, ਇਸ ਗੱਲ ਦਾ ਚੇਤਾ ਰੱਖੀ, ਉਸੇ ਹੱਥ ਨਾਲ ਭੁਗਤਣਾ ਪੈਣਾ। ਜਿਹੋ ਜਿਹਾ ਬੀਜੇਗਾ ਵੱਢਣਾ ਉਹੋ ਜਿਹਾ ਪੈਣਾ। ਇਹ ਮਤ ਸੋਚੀ ਕਿ ਮੈਂ ਬੀਜਦਾ ਕਿੱਕਰਾਂ ਤੇ ਮੈਨੂੰ ਦਾਖਾਂ ਮਿਲ ਜਾਣਗੀਆਂ, ਇਹ ਕਦੀ ਨਹੀਂ ਹੋ ਸਕਦਾ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਹੋ ਜਿਹਾ ਬੀਜੇਗਾ ਵੱਢੇਗਾ ਉਹੋ ਜਿਹਾ। ਦਰ ਦਰ ਤੇ ਠੋਕਰਾਂ ਖਾਂਦੀ ਏ। ਹੁਣ ਲੋਕ ਵੀ ਆਪਣੇ ਦਰ ਘਰ ਤੋਂ ਠੁਕਰਾਉਂਦੇ ਨੇ। ਆਖਰਕਾਰ ਮੰਗ ਮੰਗ ਕੇ ਆਟਾ ਤੇ ਆਪਣੇ ਪੇਟ ਦਾ ਗੁਜ਼ਾਰਾ ਕਰਦੀ। ਇੱਕ ਦਿਨ ਪਿੰਡ ਦੀ ਸੱਥ ਤੇ ਬਾਹਰ-ਬਾਰ ਬੈਠੀ ਹੈ, ਮਨ ਅੰਦਰ ਖਿਆਲ ਆਉਂਦੇ ਨੇ, ਮਨਾ ਤੂੰ ਇੰਨੇ ਔਗਣ ਕੀਤੇ ਨੇ, ਤੇਰੇ ਘਰ ਦੋ ਬੱਚੀਆਂ ਨੇ ਜਨਮ ਲਿਆ, ਤੂੰ ਆਪ ਖੁਦ ਉਹਨਾਂ ਨੂੰ ਮਾਰ ਦਿੱਤਾ, ਤੂੰ ਕਿਹੋ ਜੀ ਮਾਂ ਹੈ? ਤੇਰੇ ਅੰਦਰ ਮਾਸਾ ਤਰਸ ਨਾ ਆਇਆ, ਤੇਰੇ ਅੰਦਰ ਦਇਆ ਨਾ ਆਈ, ਤੇਰੇ ਅੰਦਰ ਮਾਸਾ ਜਿੰਨਾ ਵੀ ਪਿਆਰ ਨਾ ਆਇਆ, ਤੂੰ ਆਪਣੀਆਂ ਬੱਚੀਆਂ ਨੂੰ ਆਪ ਮਾਰ ਦਿੱਤਾ ਹੈ। ਇੰਨੇ ਚਿਰ ਨੂੰ ਸੋਚਦਿਆਂ ਸੋਚਦਿਆਂ ਇੱਕ ਬਜ਼ੁਰਗ ਮਾਂ ਕੋਲ ਆਈ। ਉਹਨੇ ਕਿਹਾ, ਐ ਭੈਣੇ ਕੀ ਪਈ ਸੋਚਦੀਆਂ? ਅੱਗੋਂ ਜਵਾਬ ਆਇਆ, ਐ ਭੈਣਾ ਮੈਂ ਤੇ ਆਪਣੇ ਕੀਤੇ ਦਾ ਪਛਤਾਪ ਕਰਦੀ ਐ, ਆਪਣੇ ਆਪ ਨੂੰ ਕੋਸਦੀ ਪਈ ਐ ਕਿ ਜਿਸ ਦਿਨ ਮੇਰੇ ਬੱਚੀਆਂ ਨੇ ਜਨਮ ਲਿਆ ਮੈਂ ਉਹਨਾਂ ਨੂੰ ਮਾਰ ਦਿੱਤਾ, ਅੱਜ ਮੈਂ ਦੁਨੀਆ ਤੇ ਕੱਲੀ ਰਹਿ ਗਈ ਆਂ, ਮੇਰਾ ਦੁਨੀਆ ਤੇ ਕੋਈ ਨਹੀਂ ਆ। ਉਸ ਬਜ਼ੁਰਗ ਮਾਂ ਨੇ ਅੰਦਰ ਨੂੰ ਪੜ੍ਹਿਆ, ਸਮਝਿਆ, ਚਿਹਰੇ ਨੂੰ ਤੱਕਿਆ ਤੇ ਕਹਿਣ ਲੱਗੀ, ਦੇਖ ਜੇ ਤੂੰ ਆਪਣੇ ਆਪ ਨੂੰ ਇਸ ਮ੍ਰਿਤ ਮੰਡਲ ਤੋਂ ਸੁਰਖਰੂ ਹੋ ਕੇ ਜਾਣਾ ਚਾਹੁੰਦੀ ਆ ਨਾ, ਔਗਣ ਮਿਟਾਣਾ ਚਾਹੁੰਦੀ ਏ, ਕਹਿਣ ਲੱਗੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਸਤਵਾਂ ਗੁਰੂ ਨਾਨਕ ਰਹਿੰਦਾ ਰਹਿੰਦਾ, ਬੜਾ ਦਿਆਲੂ ਹੈ, ਬੜਾ ਕਿਰਪਾਲੂ ਹੈ, ਮਿਹਰਾਂ ਦਾ ਦਾਤਾ ਹੈ। ਜੇ ਤੂੰ ਕਿਤੇ ਉਹਦੇ ਕੋਲ ਚਲੀ ਜਾਏ ਨਾ, ਤੇਰੇ ਪਿਛਲੇ ਸਾਰੇ ਔਗਣ ਮਾਫ ਕਰਕੇ ਤੈਨੂੰ ਨਵੀਂ ਜ਼ਿੰਦਗੀ ਬਖਸ਼ ਦਊਗਾ।
ਜਦੋਂ ਇੰਨੀ ਗੱਲ ਕਹੀ, ਅੰਦਰ ਤੜਫਿਆ, ਅੰਦਰ ਨੂੰ ਧੱਕਾ ਲੱਗਾ ਕਿ ਵਾਕਿਆ ਮੈਂ ਔਗਣ ਇੰਨੇ ਕੀਤੇ ਨੇ। ਅੰਦਰ ਡੋਲ ਗਿਆ। ਇੱਕਦਮ ਉੱਠੀ, ਕਹਿਣ ਲੱਗੀ, ਹਾਂ ਮੈਂ ਜ਼ਰੂਰ ਜਾਵਾਂਗੀ। ਅੰਦਰ ਪਛਤਾਪ ਹੋਣ ਲੱਗਾ, ਵੈਰਾਗ ਵਿੱਚ ਭਿੱਜ ਗਈ। ਅੱਜ ਸਮਾਂ ਆਇਆ, ਦਿਨ ਚੜਿਆ, ਸੋਚਦੀ ਏ ਮੈਂ ਸੱਤਵੇਂ ਪਾਤਸ਼ਾਹ ਦੇ ਕੋਲ ਭੇਟਾ ਕੀ ਲੈ ਕੇ ਜਾਵਾਂਗੀ, ਮੇਰੇ ਕੋਲ ਤੇ ਕੁਝ ਨਹੀਂ, ਮਹਿਲ ਬਾੜੀਆਂ ਸਭ ਕੁਝ ਖਤਮ ਹੋਇਆ, ਪ੍ਰਾਪਰਟੀ ਚਲੀ ਗਈ, ਜ਼ਮੀਨ ਜਾਇਦਾਦ ਕੋਈ ਨਹੀਂ ਰਹੀ, ਮੈਂ ਭੇਟਾ ਕੀ ਲੈ ਕੇ ਜਾਵਾਂਗੀ, ਉਹਦੇ ਘਰ ਖਾਲੀ ਹੱਥ ਜਾਵਾਂਗੀ। ਹੁਣ ਬਿਰਧ ਅਵਸਥਾ ਹੈ, ਸਮਝਿਓ ਇਸ ਗੱਲ ਨੂੰ, ਬਿਰਧ ਅਵਸਥਾ ਹੈ। ਹੁਣ ਤਿੰਨਾਂ ਚੌਵਾਂ ਘਰਾਂ ਦੇ ਵਿੱਚ ਗਈ, ਪਾਈਆ ਕੋ ਆਟਾ ਮੰਗਿਆ, ਉਸ ਆਟੇ ਨੂੰ ਗੁੰਨ ਕੇ ਕਿਤਿਓਂ ਘਿਓ ਮੰਗਿਆ, ਦੋ ਪਰੌਂਠੇ ਲਾਏ ਨੇ, ਕਿਸੇ ਦੇ ਘਰੋਂ ਅਚਾਰ ਮੰਗਿਆ, ਉਹ ਪਰੌਂਠੇ ਲਾ ਕੇ ਅਚਾਰ ਵਿੱਚ ਰੱਖ ਕੇ ਇਸ ਬੀਬੀ ਨੇ ਪਲ ਪੌਣੇ ਵਿੱਚ ਬੰਨ ਲਏ, ਪੌਣੇ ਵਿੱਚ ਬੰਨ ਕੇ ਤੁਰੀ ਜਾਂਦੀ ਹੈ ਤੇ ਤੁਰਦਿਆਂ ਤੁਰਦਿਆਂ ਨਾਲੇ ਪਛਤਾਪ ਕਰਦੀ ਹੈ। ਕਹਿਣ ਲੱਗੀ, ਗੁਰੂ ਨਾਨਕ ਦੇ ਘਰ ਚੱਲੀ ਆਂ, ਮੈਂ ਸੱਚਮੁੱਚ ਬਖਸ਼ੀ ਜਾਂਗੀ, ਗੁਰੂ ਨਾਨਕ ਦੇ ਘਰ ਚੱਲੀ ਆਂ, ਕੀ ਮੇਰੇ ਔਗਣ ਮਾਫ ਹੋ ਜਾਣਗੇ? ਮੈਂ ਸੱਚਮੁੱਚ ਗੁਰੂ ਨਾਨਕ ਦੇ ਘਰ ਚੱਲੀ ਆਂ ਤੇ ਮੇਰਾ ਹੋਵੇਗਾ ਕੀ? ਛੇਵੇਂ ਪਾਤਸ਼ਾਹ ਵਾਹਿਗੁਰੂ ਸੱਤਵੇਂ ਪਾਤਸ਼ਾਹ ਮੈਨੂੰ ਆਖਣਗੇ ਕੀ? ਪਿਆਰ ਵਿੱਚ ਭਿੱਜੀ ਤੇ ਵੈਰਾਗ ਦੇ ਨਾਲ ਤੁਰੀ ਜਾਂਦੀ ਹੈ। ਇਧਰ ਸੱਤਵੇਂ ਪਾਤਸ਼ਾਹ ਮਹਾਰਾਜ ਆਪਣੇ ਸਿੰਘਾਸਨ ਤੋਂ ਉੱਠੇ, ਉੱਠ ਕੇ ਇੱਕਦਮ ਘੋੜੇ ਦੀਆਂ ਵਾਗਾਂ ਫੜ ਕੇ ਘੋੜੇ ਤੇ ਅਸਵਾਰ ਹੋਏ। ਸਿੱਖ ਹੈਰਾਨ ਰਹਿ ਗਏ, ਕਹਿਣ ਲੱਗੇ, ਪਾਤਸ਼ਾਹ ਕਿੱਧਰ ਚੱਲੇ ਹੋ? ਇੱਕਦਮ ਉੱਠ ਕੇ ਘੋੜੇ ਵੱਲ ਤੁਰੇ ਤੇ ਅਸਵਾਰ ਹੋ ਗਏ ਹੋ। ਤੇ ਹਜ਼ੂਰ ਕਹਿਣ ਲੱਗੇ, ਸਿੱਖੋ ਇੱਥੇ ਹੀ ਰਹੋ, ਮੈਂ ਬੜੇ ਜ਼ਰੂਰੀ ਕੰਮ ਚੱਲਿਆ। ਅੱਜ ਇੱਕ ਮਾਈ ਵੈਰਾਗ ਵਿੱਚ ਪਿਆਰ ਵਿੱਚ ਭਿੱਜ ਕੇ ਯਾਦ ਕਰਦੀ ਏ, ਉਹਦੇ ਕੋ ਇੱਥੇ ਪਹੁੰਚਦਿਆਂ ਪਹੁੰਚਦਿਆਂ ਸਮਾਂ ਲੱਗਣਾ ਹੈ। ਮੈਂ ਆਪ ਅਗਲਵਾਂਢੀ ਹੋ ਕੇ ਉਹਨੂੰ ਮਿਲਣ ਚੱਲਿਆ ਤੇ ਉਹਨੂੰ ਮਿਲ ਕੇ ਮੈਂ ਉਹਦੇ ਸਾਰੇ ਗੁਨਾਹਾਂ ਦਾ ਨਾਸ ਕਰ ਦੇਣਾ, ਗੁਨਾਹ ਮਾਫ ਕਰ ਦੇਣੇ ਨੇ। ਛੇਵੇਂ ਪਾਤਸ਼ਾਹ ਤੁਰ ਪਏ। ਰਸਤੇ ਵਿੱਚ ਮਿਲਾਪ ਹੁੰਦਾ ਹੈ, ਸਮਾਂ ਸਮਾਪਤ ਹੈ। ਰਸਤੇ ਵਿੱਚ ਮਿਲਾਪ ਹੋਇਆ, ਸਤਿਗੁਰੂ ਜੀ ਨੇ ਆਪਣਾ ਘੋੜਾ ਰੋਕਿਆ ਤੇ ਘੋੜਾ ਰੋਕ ਕੇ ਆਵਾਜ਼ ਦਿੱਤੀ ਏ, ਐ ਬਜ਼ੁਰਗ ਮਾਂ ਕਿੱਥੇ ਚੱਲੀ ਏ? ਤੇ ਉਸ ਕੰਬਦੀ ਹੋਈ ਆਵਾਜ਼ ਨੇ, ਹੱਥ ਵਿੱਚ ਖੁੰਡੀ ਏ, ਇੱਕ ਗੱਲ ਕਹੀ, ਕਹਿਣ ਲੱਗੀ, ਭਲਿਆ ਮੈਂ ਤੇ ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਜੀ ਦੇ ਦਰ ਤੇ ਚੱਲੀ ਆਂ। ਕਹਿਣ ਲੱਗੇ, ਕਿਉਂ, ਕਾਹਦੇ ਵਾਸਤੇ ਜਾਣਾ? ਤੇ ਕਹਿੰਦੀ, ਬੜੇ ਔਗਣ ਕੀਤੇ ਨੇ, ਮੈਂ ਆਪਣੇ ਕੀਤੇ ਹੋਏ ਔਗਣਾਂ ਨੂੰ ਬਖਸ਼ਾਣ ਚੱਲੀ ਆਂ। ਤੇ ਮੈਨੂੰ ਪਤਾ ਲੱਗਾ ਛੇਵਾਂ ਸੱਤਵਾਂ ਗੁਰੂ ਬੜਾ ਦਿਆਲੂ ਹੈ, ਬੜਾ ਕਿਰਪਾਲੂ ਹੈ, ਜਿਹੜਾ ਉਹਦੇ ਦਰ ਤੇ ਝੁਕ ਜਾਂਦਾ ਉਹਨੂੰ ਮਾਫ ਕਰ ਦਿੰਦਾ ਹੈ। ਤੇ ਉਸ ਗੁਰੂ ਨੇ ਕਿਹਾ ਸੀ, ਹੇ ਮਾਈ, ਜਿਸ ਗੁਰੂ ਨੂੰ ਤੂੰ ਮਿਲਣ ਚੱਲੀ ਏ ਉਹ ਗੁਰੂ ਤੇਰੇ ਸਾਹਮਣੇ ਖੜਾ ਹੈ, ਜਿਹਨੂੰ ਤੂੰ ਮਿਲਣ ਚੱਲੀ ਏ ਮੈਂ ਆਪ ਤੇਰੇ ਕੋਲ ਚੱਲ ਕੇ ਆ ਗਿਆ। ਜਦੋਂ ਇੰਨੀ ਗੱਲ ਕਹੀ, ਅੱਖਾਂ ਦੀਆਂ ਪਲਕਾਂ ਪੁੱਟੀਆਂ, ਸਾਹਮਣੇ ਨੂਰਾਨੀ ਚਿਹਰਾ ਤੱਕਿਆ, ਦਗ ਦਗ ਕਰਦਾ ਲੱਖਾਂ ਸੂਰਜਾਂ ਨੂੰ ਮਾਤ ਪਾਉਂਦਾ ਸੱਤਵੇਂ ਪਾਤਸ਼ਾਹ ਦਾ ਚਿਹਰਾ ਤੱਕਿਆ। ਇੱਕਦਮ ਆਪਣਾ ਚਰਨਾਂ ਤੇ ਸੀਸ ਰੱਖ ਕੇ ਵੈਰਾਗ ਦੇ ਵਿੱਚ ਭਿੱਜੀ ਹੋਈ ਮਾਂ ਨੇ ਰੋ ਕੇ ਗੁਰੂ ਦੇ ਚਰਨ ਧੋ ਕੇ ਕਿਹਾ ਸੀ, ਸੱਤਵੇਂ ਪਾਤਸ਼ਾਹ ਮੈਨੂੰ ਬਖਸ਼ ਲਈਂ, ਮੈਂ ਬੜੇ ਔਗਣ ਕੀਤੇ ਨੇ, ਇੰਨੇ ਔਗਣ ਕੀਤੇ ਨੇ ਕਿ ਮੈਂ ਗੁਰੂ ਨਾਨਕ ਦੇ ਘਰ ਵਿੱਚ ਆ ਕੇ ਬਖਸ਼ੀ ਜਾਣ ਵਾਲੀ ਤਾਂ ਨਹੀਂ, ਪਰ ਫਿਰ ਵੀ ਮੈਨੂੰ ਮਾਫ ਕਰ ਦੇਈਂ, ਮੇਰੀ ਮੁਕਤੀ ਹੋ ਜਾਏ, ਮੇਰਾ ਪਾਰ ਉਤਾਰਾ ਹੋ ਜਾਏ, ਬਸ ਇਹੀ ਆਖਰੀ ਤਮੰਨਾ ਹੈ। ਪਾਤਸ਼ਾਹ ਘੋੜੇ ਤੋਂ ਉਤਰੇ, ਕਹਿਣ ਲੱਗੇ, ਮਾਂ ਕੁਝ ਭੇਟਾ ਲੈ ਕੇ ਆਂਦੀ ਹੋ? ਜਦੋਂ ਦੇਖਿਆ ਕਿ ਸੱਤਵੇਂ ਪਾਤਸ਼ਾਹ ਦੀ ਏਡੀ ਵੱਡੀ ਸ਼ਾਨ, ਇੰਨੀ ਚੜ੍ਹਤ, ਉਹ ਪ੍ਰਸ਼ਾਦੇ ਪਿੱਛੇ ਲੁਕਾ ਲਏ। ਕਹਿਣ ਲੱਗੇ, ਨਹੀਂ ਕੁਝ ਨਹੀਂ ਲਿਆਂਦਾ। ਹਜ਼ੂਰ ਉੱਠੇ, ਕਹਿਣ ਲੱਗੇ, ਮਾਂ ਤੂੰ ਮੇਰੇ ਵਾਸਤੇ ਪਰੌਂਠੇ ਲੈ ਕੇ ਆਈ ਆਂ, ਮੈਨੂੰ ਭੁੱਖ ਬੜੀ ਲੱਗੀ, ਮੈਨੂੰ ਦੇ। ਜਦੋਂ ਉਹ ਪਰੌਂਠੇ ਪਾਤਸ਼ਾਹ ਨੇ ਲਏ, ਹਜ਼ੂਰ ਬਾਬਾ ਜੀ ਨੇ ਇੱਕ ਗਰਾਈ ਤੋੜੀ, ਚਾਰ ਨਾਲ ਲਾ ਕੇ ਜਦੋਂ ਆਪਣੇ ਮੁਖ ਵਿੱਚ ਗਰਾਈ ਪਾਈ ਤੇ ਕਹਿਣ ਲੱਗੇ, ਮਾਈ ਤਾਬੋ ਤੇਰਾ ਭਲਾ ਹੋਵੇ, ਮਾਈ ਤਾਬੋ ਤੇਰੇ ਸਾਰੇ ਔਗਣ ਮਾਫ, ਮਾਈ ਤਾਬੋ ਤੇਰੀ ਕਲਿਆਣ ਹੈ, ਮਾਈ ਤਾਬੋ ਅੱਜ ਤੋਂ ਬਾਅਦ ਤੂੰ ਜੂਨਾਂ ਵਿੱਚ ਨਹੀਂ ਭਟਕੇਗੀ। ਤੇ ਮਾਈ ਤਾਬੋ ਨੇ ਭਿੱਜ ਕੇ ਕਿਹਾ ਸੀ, ਮਹਾਰਾਜ ਏਡੇ ਵੱਡੇ ਬਚਨ, ਇੰਨੇ ਵੱਡੇ ਬੋਲ, ਮੈਂ ਤਾਬੋ ਔਗਣਿਆਰੀ, ਮੈਂ ਤਾਬੋ ਪਾਪਣ, ਮੈਂ ਤੇਰੇ ਦਰ ਤੇ ਆ ਕੇ ਬਖਸ਼ੀ ਗਈ ਹਾਂ। ਹਜ਼ੂਰ ਨੇ ਉਸ ਮਾਂ ਨੂੰ ਘੁੱਟ ਕੇ ਗਲ ਨਾਲ ਲਾ ਕੇ ਅਸੀਸ ਬਖਸ਼ੀ ਤੇ ਅਸੀਸ ਬਖਸ਼ ਕੇ ਕਹਿਣ ਲੱਗੇ, ਤਾਬੋ ਸੱਚਮੁੱਚ ਗੁਰੂ ਨਾਨਕ ਦਾ ਘਰ ਐਸਾ ਹੈ। ਇੱਕ ਛੋਟੀ ਜਿਹੀ ਬੇਨਤੀ ਕਰਕੇ ਮੈਂ ਸਮਾਪਤੀ ਕਰਾਂ। ਵੇਖੋ ਗੁਰੂ ਨਾਨਕ ਦਾ ਘਰ ਐਸਾ। ਇੱਕ ਵਿਦਵਾਨ ਸੱਜਣ ਲਿਖਦਾ, ਕਹਿਣ ਲੱਗੇ, ਉਹ ਬੰਦਿਆ ਬੰਦਿਆ, ਉਹ ਭਲਿਆ, ਉਹ ਪ੍ਰਾਣੀ, ਤੈਨੂੰ ਤੇ ਦੁਨੀਆ ਦੇ ਲੋਕਾਂ ਨੇ ਪ੍ਰਵਾਨ ਨਹੀਂ ਕੀਤਾ, ਕਿਉਂਕਿ ਤੂੰ ਔਗਣ ਹੀ ਇੰਨੇ ਕੀਤੇ ਨੇ, ਤੇ ਮੈਂ ਤੈਨੂੰ ਆਪਣੇ ਦਰ ਤੇ ਪ੍ਰਵਾਨ ਨਹੀਂ ਕਰੂੰਗਾ। ਰੱਬ ਵੀ ਤੈਨੂੰ ਧੱਕੇ ਤੇ ਠੋਕਰਾਂ ਮਾਰ ਕੇ ਆਪਣੇ ਦਰ ਤੋਂ ਕੱਢ ਦੇਵੇ। ਉਹ ਵਿਦਵਾਨ ਸੱਜਣ ਲਿਖਦਾ ਹੈ, ਔਗਣ ਕਰਨ ਵਾਲਿਆ ਇੱਕ ਗੱਲ ਚੇਤਾ ਰੱਖੀ, ਜੇ ਤੈਨੂੰ ਗੁਰੂ ਨਾਨਕ ਦਾ ਘਰ ਕਿਤੇ ਯਾਦ ਆ ਜਾਏ, ਭੁੱਲਿਆ ਭਟਕਿਆ ਡਿੱਗਦਾ ਢੈਂਦਾ ਕਿਤੇ ਗੁਰੂ ਨਾਨਕ ਦੇ ਘਰ ਤੇ ਚਲਾ ਜਾਈਂ, ਤੈਨੂੰ ਦੁਨੀਆ ਦੇ ਲੋਕਾਂ ਨੇ ਪ੍ਰਵਾਨ ਨਾ ਕੀਤਾ ਹੋਵੇ, ਤੈਨੂੰ ਰੱਬ ਨੇ ਪ੍ਰਵਾਨ ਨਾ ਕੀਤਾ ਹੋਵੇ, ਤੇ ਜਦੋਂ ਤੇਰਾ ਸਿਰ ਆ ਕੇ ਗੁਰੂ ਨਾਨਕ ਦੇ ਚਰਨਾਂ ਤੇ ਝੁਕੇਗਾ ਨਾ, ਤੇ ਗੁਰੂ ਨਾਨਕ ਦਾ ਸੁਭਾਅ ਐਸਾ ਹੈ ਕਿ ਤੈਨੂੰ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਧਾ। ਗੁਰੂ ਨਾਨਕ ਤੈਨੂੰ ਦੋਹਾਂ ਬਾਹਾਂ ਤੋਂ ਫੜ ਕੇ ਘੁੱਟ ਕੇ ਗਲ ਨਾਲ ਲਾ ਕੇ ਤੇਰੇ ਸਾਰੇ ਔਗਣ ਮਾਫ ਕਰ ਦੇਗਾ। ਇਸ ਕਰਕੇ ਗੁਰੂ ਨਾਨਕ ਦਾ ਘਰ ਐਸਾ ਹੈ ਬੰਦਿਆ, ਪ੍ਰਾਨੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁ ਫੱਕੜੇ ਸਭ ਮੁੱਕਦੀ ਚੱਲੀ ਰਹਿਣ। ਜਾਂ ਇਸ ਤਰ੍ਹਾਂ ਬੇਨਤੀ ਕਰ ਦੇਵਾਂ, ਕਰੂੰ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਜਾਂ ਇਸ ਤਰ੍ਹਾਂ ਬੇਨਤੀ ਕਰ ਦੇਵਾਂ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਚੇਤਾ ਰੱਖੀ ਬੰਦਿਆ, ਤੂੰ ਗੁਰੂ ਦੇ ਗੁਣ ਨਹੀਂ ਗਾਉਂਦਾ ਪਿਆ, ਕਿਉਂਕਿ ਤੇਰਾ ਜਨਮ ਵਿਅਰਥ ਚਲਾ ਜਾਏਗਾ। ਜਾਂ ਇਸ ਤਰ੍ਹਾਂ ਕਹਿ ਲਈਏ, ਔਦ ਘਟੈ ਦਿਨਸ ਰਹਿਣਾਰੇ, ਮਨ ਗੁਰ ਮਿਲ ਕਾਜ ਸਵਾਰੇ। ਆਪਣੀ ਜ਼ਿੰਦਗੀ ਨੂੰ ਸਵਾਰਨ ਦਾ ਯਤਨ ਕਰੀਏ, ਆਪਣੀ ਜ਼ਿੰਦਗੀ ਨੂੰ ਪ੍ਰਭੂ ਪਰਮਾਤਮਾ ਦੇ ਲੇਖੇ ਲਾਈਏ, ਪਿਆਰ ਕਰੀਏ ਇਸ ਸਮੁੱਚੀ ਕਾਇਨਾਤ ਦੇ ਨਾਲ। ਇਹ ਕਾਇਨਾਤ ਦੇ ਵਿੱਚ ਰੱਬ ਵਸਦਾ ਹੈ। ਜਦੋਂ ਕਿਤੇ ਤੱਕੋਗੇ ਨਾ ਗੁਰੂ ਨਾਨਕ ਦੀ ਗੁਰੂ ਗ੍ਰੰਥ ਸਾਹਿਬ ਦੀਆਂ ਅੱਖਾਂ ਦੇ ਨਾਲ, ਆਖਰੀ ਬੇਨਤੀ ਹੈ, ਤੁਹਾਨੂੰ ਬਨਸਪਤੀ ਵਿੱਚੋਂ ਗੁਰੂ ਨਾਨਕ ਦੀ ਝਲਕ ਪਵੇਗੀ। ਜਦੋਂ ਉਹਨਾਂ ਅੱਖਾਂ ਦੇ ਨਾਲ ਤੱਕੋਗੇ, ਸੇਈ ਅੱਖੜੀਆਂ ਬਿਆਨ ਜਿੰਨੀ ਦਿਸੰਦੋ ਮਾਂ ਪਿਰੀ, ਉਹਨਾਂ ਅੱਖਾਂ ਦੇ ਨਾਲ ਇਸ ਕਾਇਨਾਤ ਵਿੱਚੋਂ ਤੁਹਾਨੂੰ ਰੱਬ ਦੇ ਦੀਦਾਰ ਹੋਣਗੇ। ਕਿਉਂਕਿ ਉਹ ਅੱਖਾਂ ਹੋਰ ਨੇ, ਇਹ ਇਹ ਨੇਤਰ ਇਹ ਨਹੀਂ, ਇਹਨਾਂ ਨੇਤਰਾਂ ਦੀ ਦ੍ਰਿਸ਼ਟੀ ਬਦਲ ਜਾਂਦੀ ਹੈ, ਦੇਖਣ ਹੀ ਬਦਲ ਜਾਂਦੀ ਹੈ। ਜਦੋਂ ਗੁਰਬਾਣੀ ਦੇ ਸਿਧਾਂਤਾਂ ਮੁਤਾਬਕ ਬੰਦਾ ਆਪਣੀ ਜ਼ਿੰਦਗੀ ਨੂੰ ਜਿਉਂਦਾ ਨਾ, ਉਦੋਂ ਸਾਰਾ ਕੁਝ ਬਦਲ ਜਾਂਦਾ ਹੈ, ਜ਼ਿੰਦਗੀ ਬਦਲ ਜਾਂਦੀ ਹੈ, ਮਨ ਮੁਖਤਾ ਖਤਮ ਹੋ ਜਾਂਦੀ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਦੇ ਘਰ ਵਿੱਚ ਆ ਕੇ ਫਿਰ ਘੋਰ ਦੁਖਿਅੰ ਅਨਕ ਹਤਿਅੰ ਜਨਮ ਦਾਰਿਦਰੰ ਮਹਾ ਵਿਖਿਆਦੰ ਮੇਟੰਤ ਸਗਲ ਸਿਮਰੰਤ ਹਰ ਨਾਮ ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਸਾਰਾ ਕੁਝ ਖਤਮ ਕਰਕੇ ਆਪਣੇ ਚਰਨਾਂ ਨਾਲ ਲਾ ਲੈਂਦਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਬੇਅੰਤ ਭੁੱਲਾਂ ਦੀ ਖਿਮਾ ਕਰਿਓ। ਗੁਰਬਾਣੀ ਅਗਾਧ ਬੋਧ ਅਥਾਹ ਹੈ। ਹਜ਼ੂਰ ਬਾਬਾ ਜੀ ਦੀ ਵਿਚਾਰ ਤੁਸ਼ ਰਸਨਾ ਦੇ ਕੋਲੋਂ ਨਹੀਂ ਹੋ ਸਕਦੀ। ਫਿਰ ਵੀ ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਜੀ ਨੇ ਰਹਿਮਤ ਕਰਕੇ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਵਾਏ ਨੇ। ਆਓ ਪਿਆਰ ਵਿੱਚ ਗੁਰ ਫਤਿਹ ਦੀ ਸਾਂਝ ਪਾਈਏ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਪਿਆਰ ਵਿੱਚ ਆਓ ਤੇ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।